ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾ ਜੀ। ਅਸੀਂ ਗੱਲਬਾਤ ਕਰਾਂਗੇ ਕਿ ਜਿਹੜੀਆਂ ਪਟੀਸ਼ਨਾਂ ਨੂੰ ਲੈ ਕੇ ਚਰਚਾਵਾਂ ਤੇਜ਼ ਹੋਈਆਂ ਨੇ ਸੋਸ਼ਲ ਮੀਡੀਆ ਤੇ, ਚਾਹੇ ਉਹ Tiktok ਹੈ, Facebook ਹੈ, Instagram ਹੈ ਜਾਂ ਫਿਰ YouTube ਹੈਗਾ। ਵੱਡੀ ਪੱਧਰ ਤੇ ਲੋਕ ਸਹਿਮਤੀ ਪ੍ਰਗਟਾ ਰਹੇ ਨੇ ਉਸ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ, ਕਿਉਂਕਿ ਜੇਕਰ ਇਹ ਪਟੀਸ਼ਨਾਂ ਵੱਧ ਤੋਂ ਵੱਧ ਪੈਣਗੀਆਂ ਤਾਂ ਸਜ਼ਾ ਜਿਹੜੀ ਹੈ ਉਹ ਘੱਟ ਹੋ ਸਕਦੀ ਹੈਗੀ ਹੈ। ਸੁਖਦੇਵ ਸਿੰਘ ਚੁਗਾਵਾਂ ਜੀ ਕੋਲ ਲੈਂਦੇ ਆਪਾਂ ਜ਼ਿਆਦਾ ਜਾਣਕਾਰੀ ਕਿ ਕਿਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਨੇ ਇੰਪੈਕਟ ਕਰਦੀਆਂ ਨੇ, ਤੇ ਅਸੀਂ ਵੀ ਅਪੀਲ ਕਰਦੇ ਚੱਲਾਂਗੇ। ਜੇਕਰ ਇੰਪੈਕਟ ਪੈਂਦਾ ਹੈਗਾ ਇਹਨਾਂ ਚੀਜ਼ਾਂ ਦਾ ਤਾਂ ਫਿਰ ਅਸੀਂ ਅਪੀਲ ਜ਼ਰੂਰ ਕਰਾਂਗੇ ਦਰਸ਼ਕਾਂ ਨੂੰ ਕਿ ਆਪਣੀ ਜਿਹੜੀ ਇਹ ਪਟੀਸ਼ਨ ਹੈ ਉਹਦਾ ਲਿੰਕ ਵੀ ਸ਼ੇਅਰ ਤੁਹਾਡੇ ਨਾਲ ਕਰਾਂਗੇ ਤੇ ਇਹ ਜਿਹੜੀ ਐਪਲੀਕੇਸ਼ਨ ਹੈ ਪਟੀਸ਼ਨ ਦੀ ਉਸ ਨੂੰ ਜ਼ਰੂਰ ਫਿਲ ਕਰੋ ਜੀ। ਚੁਗਾਵਾਂ ਸਾਹਿਬ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤਾਂ ਸਰੋਤਿਆਂ ਨੂੰ ਇੱਕ ਵਾਰੀ ਫੇਰ ਰਿਮਾਈਂਡ ਕਰਾ ਦਈਏ ਕਿ ਇਹ ਗੱਲ ਹੋ ਰਹੀ ਹੈ ਹਰਜਿੰਦਰ ਸਿੰਘ ਬਾਰੇ, ਜੋ ਕਿ ਫਲੋਰੀਡਾ ਦੇ ਟਰਨਪਾਈਕ ਰੋਡ ਦੇ ਉੱਪਰ ਜਿਹੜਾ ਐਕਸੀਡੈਂਟ ਹੋਇਆ ਸੀਗਾ ਉਹਦੇ ਬਾਬਤ।
ਜੀ
ਤੋਂ ਜਿਵੇਂ ਕਿ ਗੱਲ ਕੀਤੀ ਹੈ ਪਟੀਸ਼ਨ ਦੀ, ਪਟੀਸ਼ਨ ਆਲਰੇਡੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈਗੀ ਹੈ ਕਾਫੀ ਵੱਖ-ਵੱਖ ਲੋਕਾਂ ਵੱਲੋਂ, ਜਿਹੜਾ ਕਿ ਉਸ ਮੁੰਡੇ ਦੇ ਨਾਲ, ਹਰਜਿੰਦਰ ਸਿੰਘ ਦੇ ਨਾਲ ਹਮਦਰਦੀ ਵਾਸਤੇ ਪੰਜਾਬੀ ਕਮਿਊਨਿਟੀ ਜਿਹੜੀ ਹੈਗੀ ਹੈ ਉਹ ਨਾਲ ਖਲੋਣਾ ਸ਼ੁਰੂ ਕਰ ਰਹੀ ਹੈ। ਗੱਲ ਕਰੀਏ ਤਾਂ ਪਿਛਲੇ ਦਿਨੀ ਜਦੋਂ ਇਹ ਐਕਸੀਡੈਂਟ ਹੋਇਆ ਸੀ, ਇਹ ਭਾਣਾ ਵਾਪਰਿਆ ਸੀਗਾ, ਆਪਾਂ ਇਸ ਬਾਬਤ ਇੱਕ ਖਬਰ ਕੀਤੀ ਸੀਗੀ ਤੇ ਸਾਡੀ ਖਬਰ ਤੋਂ ਪਹਿਲਾਂ ਇਹ ਮਾਹੌਲ ਜਿਹੜਾ ਬਣਿਆ ਹੋਇਆ ਸੀਗਾ ਕਿ ਉਸ ਮੁੰਡੇ ਨੂੰ ਬਹੁਤ ਬੁਰਾ ਭਲਾ ਲੋਕ ਬੋਲ ਰਹੇ ਸੀ ਕਿ ਉਹਨੇ ਬਹੁਤ ਗਲਤ ਕੀਤਾ। ਪਰ ਆਪਾਂ ਇਸ ਦੇ ਥੋੜ੍ਹਾ ਜਿਹਾ ਹਟ ਕੇ ਖਬਰ ਕੀਤੀ ਸੀ ਵੀ ਇਹ ਇੱਕ ਐਕਸੀਡੈਂਟ ਹੋਇਆ, ਜਾਣਬੁੱਝ ਕੇ ਨਹੀਂ ਕੀਤਾ ਗਿਆ। ਜਿੱਥੇ ਅਸੀਂ ਆਪਣੀਆਂ ਭਾਵਨਾਵਾਂ ਨੂੰ ਅੱਗੇ ਰੱਖਦੇ ਹਾਂ, ਉੱਥੇ ਸਾਨੂੰ ਸੰਕੋਚ ਕਰਨਾ ਚਾਹੀਦਾ ਕਿ ਕਿਸੇ ਦੇ ਪ੍ਰਤੀ ਕੋਈ ਮਾੜੀ ਭਾਸ਼ਾ ਨਾ ਵਰਤੀ ਜਾਵੇ। ਤੇ ਹੁਣ ਜਿਸ ਤਰ੍ਹਾਂ ਲੱਗ ਰਿਹਾ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਬਦਲਿਆ, ਉਹਨਾਂ ਦਾ ਨਜ਼ਰੀਆ ਜਿਹੜਾ ਉਹ ਬਦਲਿਆ ਤੇ ਕਾਫੀ ਥਾਵਾਂ ਤੇ ਇਹ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ। ਪਟੀਸ਼ਨ ਸਾਈਨ ਕਰਨ ਦਾ ਮਤਲਬ ਕੀ ਹੈ? ਜਿਵੇਂ ਦੋਸਤੋ ਕਿ ਹੁਣ ਇਹ ਕੇਸ ਟਰਾਇਲ ਵਿੱਚ ਜਾਣਾ ਤੇ ਜਦੋਂ ਟਰਾਇਲ ਵਿੱਚ ਜਾਊਗਾ ਉੱਥੇ ਜੱਜ ਦੇ ਸਾਹਮਣੇ ਕੇਸ ਸੁਣਿਆ ਜਾਊਗਾ ਤੇ ਹੋ ਸਕਦਾ ਹੈ ਕਿ ਇਸ ਮੁੰਡੇ ਨੂੰ ਬਹੁਤ ਲੰਬੀ ਸਜ਼ਾ ਹੋਵੇ।
ਜੀ।
ਲੰਬੀ ਸਜ਼ਾ ਦਾ ਮਤਲਬ ਇਹ ਹੈ ਕਿ ਹੋ ਸਕਦਾ ਉਸ ਨੂੰ ਕੋਈ ਚਾਲੀ ਪੰਜਾਹ ਸਾਲ ਦੀ ਜਾਂ ਇਸ ਤੋਂ ਵੀ ਜ਼ਿਆਦਾ ਸਜ਼ਾ ਸੁਣਾਈ ਜਾ ਸਕਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਇਹ ਇੱਕ ਬਹੁਤ ਵੱਡਾ ਐਕਸੀਡੈਂਟ ਹੈ ਤੇ ਇਹ ਇੱਕ ਇਹੋ ਜਿਹਾ ਐਕਸੀਡੈਂਟ ਹੈ ਜਿਹੜਾ ਕਿ ਸਿੱਧਾ ਰੋਡ ਤੇ ਜਾਂਦੇ ਐਕਸੀਡੈਂਟ ਨਹੀਂ ਹੋਇਆ, ਇਹ ਤੁਸੀਂ ਇੱਕ ਜਾਣ ਬੁੱਝ ਕੇ ਵਿੱਚ ਦੂਸਰੇ ਪਾਸੇ ਆ ਰਹੀ ਟ੍ਰੈਫਿਕ ਦੇ ਵਿੱਚ ਵੜ ਕੇ ਉਸ ਨੂੰ ਰੋਕਣਾ ਸ਼ੁਰੂ ਕੀਤਾ, ਜਿਸ ਦੇ ਦੁਆਰਾ ਇਹ ਗੱਡੀ ਜਿਹੜੀ ਆ ਵਿੱਚ ਵੱਜੀ ਹੈ। ਗੱਲ ਕਰੀਏ ਕਿ ਪਟੀਸ਼ਨ ਸਾਈਨ ਕਰਨੀ ਕਿਉਂ ਜ਼ਰੂਰੀ ਹੈ। ਮੇਰੇ ਖਿਆਲ ਇੱਕ ਖਬਰ ਵੀ ਜਿਹੜੀ ਹੈਗੀ ਆ ਉਹ ਨਸ਼ਰ ਹੋਈ ਹੈ, ਸੋਸ਼ਲ ਮੀਡੀਆ ਤੇ ਵੀ ਬਹੁਤ ਘੁੰਮ ਰਹੀ ਹੈ। ਤੇ ਕੁਝ ਸਮਾਂ ਪਹਿਲਾਂ ਇੱਕ ਇੱਥੋਂ ਦਾ ਵਸਿੰਦਾ ਇੱਕ ਗੋਰਾ ਸੀ, ਜਿਹਦੇ ਵਹੀਕਲ ਦੇ ਨਾਲ ਚਾਰ ਲੋਕਾਂ ਦੀ ਜਾਨ ਗਈ ਸੀ। ਤਾਂ ਦੱਸਣ ਮੁਤਾਬਕ ਕਿ ਉਸ ਨੂੰ ਉਦੋਂ ਤਕਰੀਬਨ ਸੌ ਸਾਲ ਤੋਂ ਵੀ ਵੱਧ ਸਜ਼ਾ ਸੁਣਾਈ ਗਈ ਸੀ, ਤੇ ਜਿਸ ਦੇ ਵਿੱਚ ਬਾਅਦ ਵਿੱਚ ਉਹਦੀ ਹਮਦਰਦੀ ਦੇ ਪ੍ਰਗਟਾਉਂਦਿਆਂ ਲੋਕਾਂ ਨੇ ਉਹਦੇ ਵਾਸਤੇ ਇੱਕ ਪਟੀਸ਼ਨ ਸਾਈਨ ਕੀਤੀ, ਜਿਹੜੀ ਕਿ ਪੰਜਾਹ ਹਜ਼ਾਰ ਤੋਂ ਵੀ ਵੱਧ ਲੋਕਾਂ ਨੇ ਸਾਈਨ ਕੀਤੇ। ਤੇ ਜਿਹਦੀ ਪਟੀਸ਼ਨ ਨੂੰ ਸੁਣਦਿਆਂ ਹੋਇਆਂ ਜੱਜ ਨੇ ਇਹ ਜ਼ਿਕਰ ਕੀਤਾ ਕਿ ਜਿਹੜੇ ਲੋਕ ਹੈ ਇਹਦੇ ਨਾਲ ਹਮਦਰਦੀ ਜਤਾ ਰਹੇ ਨੇ ਤੇ ਉਹਦੀ ਸਜ਼ਾ ਜਿਹੜੀ ਆ ਕਾਫੀ ਜ਼ਿਆਦਾ ਮਾਫ ਕਰ ਦਿੱਤੀ ਗਈ ਹੈ। ਪਟੀਸ਼ਨ ਦੇ ਦੁਆਰਾ ਇਹ ਖਬਰ ਵੀ ਇਹ ਦੱਸ ਰਹੀ ਹੈ ਕਿ ਸ਼ਾਇਦ ਸੌ ਸਾਲ ਦੇ ਕਰੀਬ ਉਹਦੀ ਸਜ਼ਾ ਮਾਫ ਹੋਈ ਸੀ, ਇੱਕ ਸੌ ਗਿਆਰਾਂ ਸਾਲ ਉਹਨੂੰ ਸੁਣਾਈ ਗਈ ਸੀ। ਸੋ ਆਪਾਂ ਗੱਲ ਕਰੀਏ ਹਰਜਿੰਦਰ ਸਿੰਘ ਦੀ, ਅਸੀਂ ਇਹ ਅਪੀਲ ਕਰਦੇ ਹਾਂ ਲੋਕਾਂ ਨੂੰ, ਆਪਣੇ ਪੰਜਾਬੀ ਭਾਈਚਾਰੇ ਨੂੰ, ਜਿਹੜੇ ਪਹਿਲਾਂ ਬਹੁਤ ਮਾੜੀ ਭਾਸ਼ਾ ਬੋਲ ਰਹੇ ਸੀ, ਗਾਲਾਂ ਵੀ ਕੱਢ ਰਹੇ ਸੀ, ਤੇ ਹੁਣ ਠੀਕ ਹੈ।
ਸਾਡੀ ਜਿਹੜੀ ਖਬਰ ਸੀ, ਕਿਉਂਕਿ ਆਪਾਂ ਉਹ ਸਭ ਤੋਂ ਪਹਿਲਾਂ ਆਪਾਂ ਹੀ ਸ਼ੁਰੂਆਤ ਇਸ ਚੀਜ਼ ਦੀ ਕੀਤੀ ਸੀ, ਪਰ ਲੋਕਾਂ ਨੇ ਸਾਨੂੰ ਵੀ ਬਹੁਤ ਬੁਰਾ ਭਲਾ ਬੋਲਿਆ। ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਆਪਣਾ ਪੱਖ ਰੱਖਣਾ, ਮੰਦਾ ਚੰਗਾ ਬੋਲਣਾ ਤੁਹਾਡੇ ਹੱਥ ਵੱਸ ਹੈ ਦਰਸ਼ਕੋ, ਤੇ ਪਰ ਹੁਣ ਕਿਤੇ ਨਾ ਕਿਤੇ ਮੋੜਾ ਪਿਆ ਜੀ।
ਦੇਖੋ ਜੀ, ਇਹ ਇਹ ਇੱਕ ਪਲੇਟਫਾਰਮ ਹੈ ਇਹ, ਕਿਉਂਕਿ ਕਈ ਵਾਰੀ ਜਦੋਂ ਆਪਾਂ ਕੋਈ ਗੱਲ ਕਰਦੇ ਹਾਂ ਤੇ ਆਪਾਂ ਗੱਲ ਦਾ ਸਿਰਫ ਇੱਕ ਪਾਸਾ ਹੀ ਜਾਣਦੇ ਹਾਂ, ਦੂਜਾ ਨਹੀਂ ਜਾਣਦੇ ਹੁੰਦੇ। ਤੇ ਕਈ ਵਾਰੀ ਅਸੀਂ ਬਹੁਤ ਵੱਡੇ ਸੋਸ਼ਲ ਮੀਡੀਆ ਸਟਾਰ ਬਣ ਜਾਂਦੇ ਹਾਂ, ਮਿੰਟੋ ਮਿੰਟੀ ਕੋਈ ਨਾ ਕੋਈ ਭਾਸ਼ਾ ਜਿਹੜੀ ਆ ਬੋਲਣੀ ਸ਼ੁਰੂ ਕਰ ਦਿੰਦੇ ਹਾਂ। ਅਸੀਂ ਕੋਈ ਪਿਛੋਕੜ ਨਹੀਂ ਜਾਣਦੇ ਹੁੰਦੇ ਖਬਰ ਦਾ ਜਾਂ ਉਸ ਬੰਦੇ ਦਾ, ਵੀ ਪਤਾ ਨਹੀਂ ਇਸ ਬੰਦੇ ਕਰਕੇ ਕਈ ਕੁਛ ਜਿਹੜਾ ਹੈਗਾ ਉਹ ਗਲਤ ਹੋ ਜਾਣਾ। ਠੀਕ ਹੈ, ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਲਾਅ ਵੀ ਚੇਂਜ ਹੋਣਗੇ, ਕਈ ਕੁਛ ਹੋਵੇਗਾ, ਪਰ ਇਸ ਤੋਂ ਪਹਿਲਾਂ ਵੀ ਬਥੇਰੇ ਲਾਅ ਚੇਂਜ ਹੋਏ ਨੇ, ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਹਦੇ ਵਿੱਚ ਆਪਾਂ ਗਨ ਲਾਅ ਵੀ ਕਹਿ ਸਕਦੇ ਹਾਂ। ਸਕੂਲਾਂ ਦੇ ਵਿੱਚ ਮਾਸ ਸ਼ੂਟਿੰਗ ਹੋਈਆਂ, ਜਿਹਦੇ ਵਿੱਚ ਕਿੰਨੇ ਜਿਹੜੇ ਹੈਗੇ ਆ ਬੱਚਿਆਂ ਨੂੰ ਮਾਰ ਦਿੱਤਾ ਗਿਆ। ਕੀ ਉੱਥੇ ਜਾ ਕੇ ਆਪਾਂ ਇਹ ਗੱਲ ਕਦੀ ਕਹੀ ਹੈ ਕਿ ਹੁਣ ਜਿਸ ਬੰਦੇ ਨੇ ਉਹ ਗਨ ਦੇ ਨਾਲ ਬੱਚਿਆਂ ਨੂੰ ਮਾਰਿਆ ਤੇ ਕੀ ਉਹ ਉਸ ਕਮਿਊਨਿਟੀ ਨੂੰ ਇੱਥੋਂ ਬਾਈਕਾਟ ਕਰ ਦਿੱਤਾ ਗਿਆ? ਨਹੀਂ, ਕਦੇ ਵੀ ਐਸਾ ਨਹੀਂ ਹੋਇਆ। ਸੋ ਇਹ ਇੱਕ ਟ੍ਰੈਜਡੀ ਹੈਗੀ ਆ, ਇਹ ਭਾਣਾ ਵਾਪਰ ਗਿਆ, ਉਹਨੇ ਕੋਈ ਸੋਚ ਸਮਝ ਕੇ ਇਹ ਕੰਮ ਨਹੀਂ ਕੀਤਾ ਹੈਗਾ, ਅਚਾਨਕ ਇਹ ਹੋਇਆ ਤੇ ਉਹ ਵੀ ਆਪਣੀ ਹੁਣ ਜ਼ਿੰਦਗੀ ਦੀ ਲੜਾਈ ਲੜ ਰਿਹਾ। ਗੱਲ ਜੇਕਰ ਕਰੀਏ ਕਿ ਸੁਣਨ ਵਿੱਚ ਇਹ ਵੀ ਆਇਆ ਕਿ ਸ਼ਾਇਦ ਉਹਦਾ ਬਾਪ ਨਹੀਂ ਹੈ ਸਿਰ ਤੇ, ਤੇ ਉਹਦਾ ਉਹਦੀ ਸਿਰਫ ਮਾਂ ਹੈ।
ਤੇ ਲੋਕ ਹਮਦਰਦੀ ਜਤਾ ਰਹੇ ਨੇ ਕਿ ਪਿੱਛੋਂ ਬਾਅਦ ਵਿੱਚ ਗੋ ਫੰਡ ਸਾਈਨ ਕਰਨ ਦੀ ਬਜਾਏ ਜੇ ਆਪਾਂ ਹੁਣ ਆਪਾਂ ਹਮਦਰਦੀ ਦਾ ਨਾਅਰਾ ਮਾਰ ਸਕਦੇ ਹਾਂ ਵੀ ਠੀਕ ਹੈ, ਜੋ ਹੋ ਗਿਆ ਸੋ ਹੋ ਗਿਆ, ਸਾਡੀ ਹਮਦਰਦੀ ਉਹਨਾਂ ਨਾਲ ਵੀ ਹੈ ਜਿਹੜੀਆਂ ਤਿੰਨ ਜਾਨਾਂ ਚਲੇ ਗਈਆਂ, ਪਰ ਹੁਣ ਕੈਦ ਜ਼ਰੂਰ ਹੋਵੇ, ਸਜ਼ਾ ਜ਼ਰੂਰ ਹੋਵੇ, ਪਰ ਘੱਟ ਤੋਂ ਘੱਟ ਹੋਵੇ ਤਾਂ ਕਿ ਉਹ ਆਪਣੀ ਸਜ਼ਾ ਪੂਰੀ ਕਰਕੇ ਆਪਣੀ ਮਾਂ ਨੂੰ ਤੇ ਆਪਣੇ ਪਰਿਵਾਰ ਨੂੰ ਉਹ ਜ਼ਰੂਰ ਸਾਂਭ ਸਕੇ, ਉਹਨਾਂ ਨਾਲ ਮਿਲ ਸਕੇ, ਕਿ ਐਸਾ ਨਾ ਹੋਵੇ ਕਿ ਉਹ ਸਾਰੀ ਉਮਰ ਇੱਥੇ ਵਿਚਾਰਾ ਸੜਦਾ ਰਹੇ।
ਜੀ ਹੂੰ
ਸੋ ਫਿਰ ਇਹ ਬੇਨਤੀ ਹੈ ਕਿ ਅਸੀਂ ਵੀ ਉਸ ਪਟੀਸ਼ਨ ਦਾ ਲਿੰਕ ਜਿਹੜਾ ਆਪਣੀ ਖਬਰ ਦੇ ਨਾਲ ਲਾ ਦੇਵਾਂਗੇ। ਤੁਸੀਂ ਉੱਥੇ ਕਲਿੱਕ ਕਰਕੇ ਆਪਣਾ ਫਸਟ ਲਾਸਟ ਨੇਮ, ਆਪਣੀ ਈਮੇਲ ਪਾ ਕੇ ਤੇ ਸਬਮਿਟ ਕਰਨਾ ਹੈਗਾ ਤੇ ਉਹ ਤੁਹਾਡੀ ਪਟੀਸ਼ਨ ਜਿਹੜੀ ਆ ਸਾਈਨ ਹੋ ਜਾਵੇਗੀ। ਯਾਦ ਰੱਖਿਓ, ਇੱਕ ਈਮੇਲ ਦੇ ਨਾਲ ਇੱਕ ਜਣਾ ਸਾਈਨ ਕਰ ਸਕਦਾ। ਸੋ ਆਪਣਾ ਪੂਰਾ ਨਾਮ ਤੇ ਈਮੇਲ ਐਡਰੈਸ ਪਾ ਕੇ ਉਹਦਾ ਇੱਕ ਲੌਗਇਨ ਆਈ ਪੀ ਐਸ ਐਡਰੈਸ ਬਣ ਜਾਂਦਾ ਹੈ ਕਿ ਇਸ ਈਮੇਲ ਦੇ ਨਾਲ ਇੱਕ ਜਣੇ ਨੇ ਸਾਈਨ ਕੀਤੇ ਆ। ਤੁਸੀਂ ਦੋ ਵਾਰੀ ਸਾਈਨ ਨਹੀਂ ਕਰ ਸਕਦੇ, ਵੱਖ-ਵੱਖ ਪਟੀਸ਼ਨਾਂ ਤੇ ਸਾਈਨ ਕਰਨ ਦੀ ਲੋੜ ਨਹੀਂ। ਜੇ ਤੁਸੀਂ ਇੱਕ ਵਾਰੀ ਸਾਈਨ ਕਰ ਦਿੱਤੇ ਆ ਤੇ ਉਹ ਠੀਕ ਹੈ, ਕਿਉਂਕਿ ਭਾਵੇਂ ਵੱਖ-ਵੱਖ ਲੋਕਾਂ ਵੱਲੋਂ ਵੀ ਇਹ ਪਟੀਸ਼ਨ ਪਾਈ ਜਾਏਗੀ, ਅਖੀਰ ਤੇ ਇਹ ਇੱਕ ਪਟੀਸ਼ਨ ਹੀ ਮੰਨੀ ਜਾਣੀ ਹੈ। ਸੋ ਤੁਸੀਂ ਜ਼ਰੂਰ ਇਸ ਹਾਂ ਦੇ ਨਾਅਰੇ ਦੇ ਵਿੱਚ ਆਪਣਾ ਹਿੱਸਾ ਪਾਓ ਕਿ ਇਹ ਪਟੀਸ਼ਨ ਇਸ ਵਾਸਤੇ ਸਾਈਨ ਕੀਤੀ ਜਾ ਰਹੀ ਹੈ ਕਿ ਉਸ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਇਹ ਨਹੀਂ ਹੈਗਾ ਕਿ ਉਹਨੂੰ ਸਜ਼ਾ ਨਾ ਹੋਵੇ, ਸਜ਼ਾ ਜ਼ਰੂਰ ਹੋਵੇਗੀ, ਪਰ ਘੱਟ ਤੋਂ ਘੱਟ ਹੋਵੇ ਤੇ ਆਪਾਂ ਉਹਦੀ ਹਮਦਰਦੀ ਦੇ ਪਾਤਰ ਬਣੀਏ। ਫਿਰ ਅਸੀਂ ਕਹਿੰਦੇ ਹਾਂ ਕਮਿਊਨਿਟੀ ਦੇ ਵਿੱਚ ਅਸੀਂ ਕਿਸੇ ਨੂੰ ਵੀ ਇਹ ਹੱਕ ਨਹੀਂ ਦਿੰਦੇ ਕਿ ਉਹ ਕੋਈ ਐਕਸੀਡੈਂਟ ਕਰੇ ਤੇ ਅਸੀਂ ਉਹਦੇ ਨਾਲ ਖੜੀਏ। ਇਹ ਹੁਣ ਇੱਕ ਟ੍ਰੈਜਡੀ ਹੋਈ ਹੈ, ਇੱਕ ਭਾਣਾ ਵਾਪਰ ਗਿਆ, ਪਰ ਅੱਜ ਇਹ ਜੇ ਆਪਾਂ ਸਾਰੇ ਪੰਜਾਬੀ ਹਾਂ, ਇਨਸਾਨੀਅਤ ਦੇ ਨਾਤੇ ਆਪਾਂ ਕਿਸੇ ਦੇ ਨਾਲ ਖੜਨਾ ਵੀ ਜ਼ਰੂਰੀ ਹੈ। ਜਿੱਥੇ ਅਸੀਂ ਉਸ ਗਈਆਂ ਹੋਈਆਂ ਜਾਨਾਂ ਦੇ ਨਾਲ, ਉਹਦੇ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹਾਂ, ਉੱਥੇ ਜਿਸ ਦੇ ਕੋਲੋਂ ਇਹ ਟ੍ਰੈਜਡੀ ਹੋਈ ਹੈ ਅਸੀਂ ਉਹਦੇ ਨਾਲ ਵੀ ਜ਼ਰੂਰ ਆਪਣੀ ਹਮਦਰਦੀ ਪ੍ਰਗਟ ਕਰਨੀ ਹੈ ਕਿ ਉਹਦੇ ਨਾਲ ਵੀ ਕੋਈ ਨਜਾਇਜ਼ ਨਾ ਹੋਵੇ। ਜੋ ਕਾਨੂੰਨ ਮੁਤਾਬਕ ਸਜ਼ਾ ਹੈਗੀ ਆ ਉਹ ਜ਼ਰੂਰ ਉਹਨੂੰ ਬਣਦੀ ਮਿਲ ਸਕਦੀ ਹੈ, ਪਰ ਲੋੜੋਂ ਵੱਧ ਉਹਨੂੰ ਇੰਨੀ ਸਜ਼ਾ ਨਾ ਹੋ ਜਾਵੇ ਕਿ ਉਹ ਸਾਰੀ ਉਮਰ ਇੱਥੇ ਜੇਲ੍ਹ 'ਚ ਸੜਦਾ ਰਹੇ। ਸੋ ਅਸੀਂ ਆਪਣੇ ਮੀਡੀਆ ਪਲੇਟਫਾਰਮ ਤੋਂ ਸਾਰਿਆਂ ਨੂੰ ਫਿਰ ਇਹ ਬੇਨਤੀ ਕਰਦੇ ਹਾਂ ਕਿ ਥੱਲੇ ਲਿੰਕ ਦਿੱਤਾ ਜਾਵੇਗਾ ਤੇ ਤੁਸੀਂ ਉਹ ਲਿੰਕ ਤੇ ਕਲਿੱਕ ਕਰਕੇ ਤੇ ਪਟੀਸ਼ਨ ਸਾਈਨ ਕਰ ਸਕਦੇ ਹੋ ਤੇ ਆਪਣਾ ਜਿਹੜਾ ਬਣਦਾ ਹੱਕ ਜਿਹੜਾ ਉਹ ਵਰਤ ਸਕਦੇ ਹੋ।
ਜੀ ਚੁਗਾਵਾਂ ਸਾਹਿਬ, ਆਪਣੇ ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਪਰਿਵਾਰ ਦੇ ਨਾਲ, ਜੋ ਸਕੇ ਸੰਬੰਧੀਆਂ ਨਾਲ, ਜੋ ਨਜ਼ਦੀਕੀਆਂ ਦੇ ਨਾਲ, ਉਸ ਹਰਜਿੰਦਰ ਸਿੰਘ ਦੇ ਨਜ਼ਦੀਕੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਦੱਸਿਆ ਕਿ ਪਿੱਛੇ ਪਿਛੋਕੜ ਜਿਹੜਾ ਹੈ ਉਹ ਕੋਈ ਬਹੁਤਾ ਚੰਗਾ ਨਹੀਂ ਹੈਗਾ ਔਰ ਉਸਦੀ ਬਾਪ ਉਸਦਾ ਸਿਰ ਤੇ ਨਹੀਂ ਹੈਗਾ, ਉਸਦੀ ਮਾਂ ਹੈ ਤੇ ਭੈਣ ਹੈ। ਤੇ ਲੜਕਾ ਵੀ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਪਹਿਲਾਂ ਸੋਸ਼ਲ ਮੀਡੀਆ ਤੇ ਫੋਟੋਆਂ ਚਰਚਾ ਦੇ ਵਿੱਚ ਸੀਗੀਆਂ ਨਾ ਕਿ ਬਾਈ ਉਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ, ਇਦਾਂ ਦਾ ਕੁਝ ਨਹੀਂ ਹੈ। ਉਹ ਦੱਸ ਰਹੇ ਨੇ ਉਹਦੇ ਜਿਹੜੇ ਨਾਲ ਦੇ ਮੁੰਡੇ ਨੇ ਕਿ ਉਹ ਬਹੁਤ ਸ਼ਰੀਫ ਮੁੰਡਾ ਹੈਗਾ ਤੇ ਘਟਨਾ ਅਣਜਾਣੇ ਦੇ ਵਿੱਚ ਜ਼ਰੂਰ ਵਾਪਰੀ ਹੈਗੀ ਹੈ, ਗਲਤੀ ਉਹਨੇ ਕੀਤੀ ਹੈਗੀ ਹੈ। ਤੇ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰਦੀ ਹੈ ਤੇ ਇੱਕ ਆਮ ਜਿਹੜਾ ਇਨਸਾਨ ਹੁੰਦਾ ਹੈ ਉਹਨੂੰ ਨਹੀਂ ਸਮਝ ਲੱਗਦੀ, ਕਿਉਂਕਿ ਜਦੋਂ ਚਾਰੇ ਪਾਸੇ ਪੁਲਿਸ ਦੀਆਂ ਗੱਡੀਆਂ ਹੋਣ ਫਿਰ ਬੰਦਾ ਸੁੱਧ ਬੁੱਧ ਖੋ ਬੈਠਦਾ ਹੈਗਾ। ਤੇ ਉਸ ਤਰ੍ਹਾਂ ਦਾ ਕੁਝ ਨਹੀਂ ਹੈ ਜਿਸ ਤਰੀਕੇ ਦੇ ਨਾਲ ਪਹਿਲਾਂ ਸੋਸ਼ਲ ਮੀਡੀਆ ਤੇ ਚੱਲਿਆ ਸੀਗਾ। ਔਰ ਨਜ਼ਦੀਕੀਆਂ ਦੇ ਦੱਸਣ ਮੁਤਾਬਕ ਜਿਹੜਾ ਲਈ ਹਰਜਿੰਦਰ ਸਿੰਘ ਹੈ ਬਹੁਤ ਹੀ ਸ਼ਾਂਤ ਸੁਭਾਅ ਦਾ ਲੜਕਾ ਦੱਸਿਆ ਜਾ ਰਿਹਾ ਹੈ।
ਹਾਂਜੀ, ਨਾਲ ਇਹ ਵੀ ਦੱਸਦੇ ਜਾਈਏ ਕਿ ਮੈਂ ਇੰਗਲਿਸ਼ ਮੀਡੀਆ ਦੇ ਵਿੱਚੋਂ ਵੀ ਖਬਰਾਂ ਜਿਹੜੀਆਂ ਸੁਣਨ ਦੀ ਕੋਸ਼ਿਸ਼ ਕੀਤੀ ਹੈ। ਜਿਸ ਦਿਨ ਉਸ ਨੂੰ ਸਟਾਕਟਨ ਤੋਂ I think ਕੱਲ ਜਿਹੜੀ ਪੁਲਿਸ ਹੈਗੀ ਆ ਫਲੋਰੀਡਾ ਦੀ, ਉਹ ਇੱਥੋਂ ਲੈ ਕੇ ਗਈ ਹੈ। ਭਾਵੇਂ ਇੱਕ ਹਾਸੋਹੀਣੀ ਜਿਹੀ ਗੱਲ ਸੀ ਕਿ ਉੱਥੇ ਦਾ ਇੱਕ ਗਵਰਨਰ ਜਿਹੜਾ ਆ ਉਹ ਸਪੈਸ਼ਲ ਉਹਨੂੰ ਇੱਥੋਂ ਲੈਣ ਵਾਸਤੇ ਆਇਆ, ਉਹ ਇੱਕ ਪੋਲੀਟੀਕਲ ਏਜੰਡਾ ਮੰਨਿਆ ਜਾ ਰਿਹਾ ਹੈ ਕਿ ਉਹ ਇੱਕ ਇੱਕ ਸਟੰਟ ਕੀਤਾ ਗਿਆ ਆ ਕਿ ਜਿਹੜਾ ਗੈਵਿਨ ਨਿਊਸਮ ਹੈ, ਇੱਥੋਂ ਦਾ ਆਪਣਾ ਗਵਰਨਰ ਹੈਗਾ ਕੈਲੀਫੋਰਨੀਆ ਦਾ, ਉਹ ਅੱਗੇ ਪ੍ਰੈਜ਼ੀਡੈਂਟ ਵਾਸਤੇ ਰੇਸ ਵਿੱਚ ਹੈਗਾ ਆ, ਤੇ ਉਸ ਨੂੰ ਹੇਠੀ ਕਰਨ ਵਾਸਤੇ ਉਸ ਨੂੰ ਜਿਹੜਾ ਹੈਗਾ ਆ ਇਹ ਇੱਕ ਸਟੰਟ ਕੀਤਾ ਗਿਆ ਫਲੋਰੀਡਾ ਦੇ ਗਵਰਨਰ ਵੱਲੋਂ, ਜਿਹੜਾ ਕਿ ਹਜੇ ਥੋੜੇ ਦਿਨ ਪਹਿਲਾਂ ਹੀ ਅਪੁਆਇੰਟ ਹੋਇਆ ਸੀ ਜਦੋਂ ਇਹ ਐਕਸੀਡੈਂਟ ਹੁੰਦਾ ਆ, ਤੇ ਉਹ ਆਪਣੇ ਫਲੋਰੀਡਾ ਦੇ ਲੋਕਾਂ ਨੂੰ ਇਹ ਇੱਕ ਦਿਖਾਉਣ ਵਾਸਤੇ, ਸਟੰਟ ਕਰਨ ਵਾਸਤੇ ਕਿ ਮੈਂ ਉਸ ਕ੍ਰਿਮੀਨਲ ਬੰਦੇ ਨੂੰ ਜਿਹਨੇ ਐਕਸੀਡੈਂਟ ਕੀਤਾ ਮੈਂ ਇੱਥੋਂ ਆਪ ਲੈਣ ਆਇਆ, ਜਦ ਕਿ ਇਹ ਸਾਰਾ ਕੰਮ ਕਾਰਵਾਈ ਜਿਹੜੀ ਹੁੰਦੀ ਹੈ ਪੁਲਿਸ ਦੀ ਹੁੰਦੀ ਹੈ, ਕਿਉਂਕਿ ਉੱਥੇ ਉਹਨੂੰ ਖੜਨਾ ਹੀ ਪੈਣਾ ਸੀ ਕਿਉਂਕਿ ਉੱਥੇ ਉੱਤੇ ਕੇਸ ਚੱਲਣਾ ਹੈਗਾ।
ਪੋਲੀਟੀਕਲ ਸਟੰਟ ਜੀ।
ਇੱਥੋਂ ਦੀ ਪੁਲਿਸ ਨੇ ਇਹ ਗੱਲ ਜ਼ਰੂਰ ਦੱਸੀ ਹੈ ਕਿ ਹਰਜਿੰਦਰ ਸਿੰਘ ਕੋਈ ਵੀ ਕ੍ਰਿਮੀਨਲ ਮਾਈਂਡ ਬੰਦਾ ਨਹੀਂ ਹੈ। ਜੇ ਉਹ ਕ੍ਰਿਮੀਨਲ ਰੈਕੋਰਡ ਹੁੰਦਾ ਉਹਦਾ ਤੇ ਉਹਨੂੰ ਆਈਸ ਨੂੰ ਸੌਂਪ ਦੇਣਾ ਸੀ, ਤੇ ਇਸ ਕਰਕੇ ਆਈਸ ਨੂੰ ਨਹੀਂ ਦਿੱਤਾ ਗਿਆ ਕਿਉਂਕਿ ਉਹਦਾ ਕੋਈ ਵੀ ਪਿਛੋਕੜ ਜਿਹੜਾ ਉਹ ਕ੍ਰਿਮੀਨਲ ਨਹੀਂ ਹੈ।
ਜੀ
ਇਹ ਉਹਦੀ ਪਹਿਲੀ ਗਲਤੀ ਹੈਗੀ ਹੈ ਇੱਥੇ ਇੱਥੇ ਉਹ ਵੀ ਗਲਤੀ ਜਿਹੜੀ ਉਹਨੇ ਜਾਣਬੁੱਝ ਕੇ ਨਹੀਂ ਕੀਤੀ। ਹੋ ਸਕਦਾ ਆ ਕਿ ਤੁਹਾਡੀਆਂ ਸਾਰਿਆਂ ਦੀਆਂ ਪਟੀਸ਼ਨਾਂ ਦੇ ਨਾਲ ਤੇ ਜਿਹੜੇ ਤੁਹਾਡੇ ਇਹ ਹਾਂ ਦੇ ਨਾਰੇ ਨਾਲ ਉਹਦੀ ਸਜ਼ਾ ਜਿਹੜੀ ਉਹ ਘੱਟ ਹੋਵੇ। ਜ਼ਰੂਰ ਇਹਦੇ ਵਿੱਚ ਆਪਣਾ ਹਿੱਸਾ ਪਾਇਓ।
ਜੀ, ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਔਰ ਦਰਸ਼ਕੋ, ਇਸ ਪਟੀਸ਼ਨ ਦਾ ਅਸੀਂ ਲਿੰਕ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ ਹੈ, ਜੇਕਰ ਤੁਸੀਂ ਮੰਨਦੇ ਹੋ ਕਿ ਹਾਂ ਉਸ ਲੜਕੇ ਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ, ਤੇ ਆਪਣਾ ਜਿਹੜਾ ਸਹਿਯੋਗ ਹੈ ਉਹ ਜ਼ਰੂਰ ਪਾਇਓ। ਧੰਨਵਾਦ।